कोरोना महामारी ਦੇ ਕਾਰਨ 2 ਮਹੀਨੇ ਤੋਂ ਜਿਹੜਾ ਲਾਕਡਾਊਨ ਲੱਗਾ ਹੋਇਆ ਸੀਗਾ ਲੋਕਾਂ ਨੂੰ ਬੜੀ ਮੁਸ਼ਕਲ ਆ ਰਹੀਆਂ ਸੀਗੀਆਂ ਜਿਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਬਹੁਤ ਵਧੀਆ ਰੋਲ ਸੀ ਤੇ ਨਾਲ ਦੀ ਨਾਲ ਪ੍ਰੈਸ ਦਾ ਬਹੁਤ ਵਧੀਆ ਰੋਲ ਰਿਹਾ ਕਿਉਂਕਿ ਉਹਨਾਂ ਨੇ 2 ਮਹੀਨਿਆਂ ਦੇ ਵਿੱਚ ਵਿੱਚ ਪ੍ਰੈਸ ਨੇ ਤੇ ਬਹੁਤ ਮਿਹਨਤ ਨਾਲ ਕੰਮ ਕੀਤਾ ਜਿਵੇਂ ਦੇਖਿਆ ਉਹਨਾਂ ਨੇ ਲੋਕਾਂ ਨੂੰ ਦਵਾਈਆਂ ਪਹੁੰਚਾਈਆਂ ਤੇ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਸੀ ਉਹਨਾਂ ਨੂੰ ਘਰ ਤੱਕ ਉਹਨਾਂ ਦਾ ਸਮਾਨ ਪਹੁੰਚਾਇਆ ਅੱਜ ਅਸੀਂ ਇਹ ਸੋਚਿਆ ਵੀ ਸਾਰੀ ਪ੍ਰੈਸ ਨੂੰ ਸਨਮਾਨਿਤ ਕੀਤਾ ਜਾਵੇ ਤੇ ਉਹਨਾਂ ਦਾ ਹੱਕ ਬੰਦਾ ਵੀ ਹੈ ਕਿਉਂਕਿ ਦਿਨ ਰਾਤ ਪਿੱਛੇ ਜੇ ਗਰਮੀ ਦੇ ਵਿੱਚ ਪੂਰੀ ਗਰਮੀ 'ਚ ਇਹਨਾਂ ਨੇ ਕੰਮ ਕੀਤਾ ਤੇ ਕਵਰੇਜ ਕੀਤੀ ਆਪਦੀਆਂ ਖਬਰਾਂ ਨੂੰ ਤੇ ਉਹਦੇ ਕਾਰਨ ਅਸੀਂ ਧੰਨਵਾਦ ਕਰਦੇ ਹਾਂ ਕੋਵਿਡ 19 ਜੋ ਵਿਸ਼ਵਿਕ ਮਹਾਂਮਾਰੀ ਹੈ ਸਭ ਨੂੰ ਪਤਾ ਹੈ ਇਹ ਹਰ ਗਾਉਂ ਹਰ ਸ਼ਹਿਰ ਹਰ ਦੇਸ਼ 'ਮੈਂ ਆਪਣਾ ਬੁਰਾ ਰੂਪ ਦਿਖਾਈ ਪਈ ਹੈ ਲੇਕਿਨ ਕਿਆ ਕਮੀਆਂ ਇਸ ਸਮਾਜ ਦੇ ਅੰਦਰ ਇਸ ਦੇਸ਼ ਦੇ ਅੰਦਰ ਰਹਿ ਗਈਆਂ ਜੋ ਪ੍ਰਸ਼ਾਸਨ ਨਹੀਂ ਕਰ ਪਾਇਆ ਉਸਨੂੰ ਮੀਡੀਆ ਦਾ ਬਹੁਤ ਵੱਡਾ ਰੋਲ ਰਹਾ ਹੈ अपनी जान को ख़तरे में डालकर ये दिन रात हमारी सुरक्षा के लिए जहाँ जहाँ कमियाँ रह गई हैं वो उजागर करते रहे हैं तो इसलिए आज हमने बोलिया था डिसीज़न कि आज हम मीडिया को सम्मानित करेंगे इन्होंने अपनी जान को ख़तरे में डालकर हमारे लिए जो काम किया है तो उनके लिए एक सम्मान बनता है और ऐसे फ्रंट वॉरियर्स को हम आगे भी सम्मानित करते रहेंगे लेकिन आज हाँ सबसे पहला डिसीजन हमने मीडिया कर्मियों को सम्मानित करने का सोचा ਮੋਗਾ ਤੋਂ ਖਾਸ ਸਿੰਗਲਾ ਦੀ ਰਿਪੋਰਟ ਐਸਐਮਜ਼ेड ਨਿਊਜ਼